ਮੈਂ ਬੇਨਤੀ ਕਰੂੰਗਾ ਵੀਰ ਦੁਪਿੰਦਰਜੀਤ ਸਿੰਘ ਜੀ ਨੂੰ ਕਿ ਉਹ ਸਟੇਜ ਦੇ ਉੱਤੇ ਆਉਣ ਤੇ ਸੰਗਤਾਂ ਦੇ ਨਾਲ ਆਪਣੇ ਵਿਚਾਰ ਸਾਂਝੇ ਕਰਨ। ਵੀਰ ਦੁਪਿੰਦਰਜੀਤ ਸਿੰਘ ਬਹੁਤ ਸਾਰੀਆਂ ਸੇਵਾਵਾਂ ਜਿਹੜੀ ਹੈ ਜੀ ਉਹ ਕੌਮ ਦੀ ਝੋਲੀ ਪਾਉਂਦੇ ਨੇ, ਯੂਕੇ ਦੀ ਧਰਤੀ ਤੋਂ ਖਾਸ ਕੈਲਗਰੀ ਦੇ ਵਿੱਚ ਆਪਣੀਆਂ ਸੇਵਾਵਾਂ ਦੇਣ ਦੇ ਲਈ ਜਿਹੜੇ ਉਹ ਅੱਪੜੇ ਹੋਏ ਨੇ।
ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ ਸਜ ਬੈਠੀ ਸੰਗਤ ਜੀ, ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਅਸਲ 'ਚ ਮੈਨੂੰ ਪਤਾ ਨਹੀਂ ਲੱਗਦਾ ਕਿ ਮੈਂ ਤੁਹਾਡੇ ਨਾਲ ਕਿਹੜੀ ਬੇਨਤੀ ਸਾਂਝੀ ਕਰਾਂ। ਮੈਨੂੰ ਲੱਗਦਾ ਜਿੰਨੇ ਵੀ ਦੋ ਤਿੰਨ ਬੁਲਾਰੇ ਬੋਲ ਕੇ ਗਏ ਆ, ਨਾ ਹੀ ਤਾਂ ਉਹਨਾਂ ਦੇ ਅੰਦਰ ਕੋਈ ਇੱਥੇ ਬੋਲਣ ਦੀ ਭੁੱਖ ਹੈ, ਨਾ ਹੀ ਉਹ ਵਿਦਵਾਨਾਂ ਵਾਂਗ ਕੋਈ ਲੈਕਚਰ ਕਰਨਾ ਚਾਹੁੰਦੇ ਆ। ਤਕਰੀਬਨ ਡਾਕਟਰ ਸਾਹਿਬ ਨੇ, ਤੂਰ ਸਾਹਿਬ ਨੇ, ਬਿਕਰਮ ਹੁਣਾਂ ਨੇ ਟੁੱਕ ਮਾਤਰ ਗੱਲਾਂ ਕੀਤੀਆਂ ਹੋਣੀਆਂ ਵੀ ਇਦਾਂ ਹੀ ਚਾਹੀਦੀਆਂ। ਹੁਣ ਉਹ ਸਮਾਂ ਲੰਘ ਗਿਆ ਜਦੋਂ ਲੋਕ ਆਉਂਦੇ ਸੀ, ਅੱਧਾ ਅੱਧਾ ਘੰਟਾ, ਇੱਕ ਇੱਕ ਘੰਟਾ ਇਤਿਹਾਸ ਸੁਣਾਉਂਦੇ ਸੀ। ਅੱਜ ਵੀ ਹਜੇ ਵੀ ਹੁੰਦਾ। Khalistan ਕਿਵੇਂ ਦਾ ਹੋਵੇ, ਕਿਵੇਂ ਸਿਰਜਣਾ, ਕੌਮ ਤਿਆਰ ਕਿੱਦਾਂ ਹੋਵੇ, ਕੌਮ ਦੀ ਨੁਹਾਰ ਕਿੱਦਾਂ ਘੜਨੀ ਆ, ਅੱਜ ਅਸੀਂ ਕਿੱਥੇ ਖੜੇ ਆ, ਸ਼੍ਰੋਮਣੀ ਕਮੇਟੀ ਦਾ ਕੀ ਕਰਨਾ, ਪੰਥ ਦੇ ਵਿੱਚ ਵਿਵਾਦ ਬੜੇ ਆ, ਫਲਾਣੇ ਨੂੰ ਖੜਾ ਕਰ ਲਈਏ, ਧਮਕਾਨੇ ਨੂੰ ਖੜਿਆ ਕਰ ਲਈਏ। ਬਸ ਇਹਨਾਂ ਗੱਲਾਂ ਤੇ ਘੰਟਿਆਂ ਬੱਧੀ ਲੈਕਚਰ ਹੁੰਦੇ ਆ। ਬਹੁਤ ਸਾਰੇ ਸੱਜਣ ਵਾਹ ਵਾਹ ਕਰਕੇ ਘਰ ਨੂੰ ਚਲ ਜਾਂਦੇ ਆ। ਉਸ ਤੋਂ ਬਾਅਦ ਤੁਸੀਂ ਆਪਣੇ ਕੰਮ ਤੇ ਦੁਪਿੰਦਰਜੀਤ ਆਪਣੇ ਕੰਮ। ਵੀਕਐਂਡ ਆ ਗਿਆ, ਦੁਬਾਰਾ ਫੇਰ ਉਹੀ ਪਰਪਾਟੀ ਸ਼ੁਰੂ। ਤਕਰੀਬਨ ਪਿਛਲੇ 20 ਸਾਲ ਤੋਂ ਅਸੀਂ ਇਹੀ ਸੁਣਦੇ ਆ ਰਹੇ ਹਾਂ। ਲੇਕਿਨ ਉਹ ਕੌਮ ਦੀ ਨੁਹਾਰ ਘੜਨੀ ਕਦੋਂ ਆ, ਉਹ ਕੌਮ ਤਿਆਰ ਹੋਣੀ ਕਦੋਂ ਆ, Khalistan ਬਣਾਉਣਾ ਕਦੋਂ ਆ? ਮਸਲਾ ਤਾਂ ਇਹ ਹੈ ਕਿ ਅਸੀਂ ਅੱਜ ਆਣ ਕੇ ਉਸ ਕੰਢੇ ਤੇ, ਉਸ ਥਾਂ ਤੇ ਖੜ ਗਏ ਆ ਜਿੱਥੇ ਤੁਹਾਨੂੰ ਅੱਜ ਫੈਸਲਾ ਕੁਨ ਕੋਈ ਨਾ ਕੋਈ ਡਿਸੀਜਨ ਲੈਣਾ ਪੈਣਾ। ਪਾਤਸ਼ਾਹੀ ਦਾਅਵੇ ਦੀਆਂ ਗੱਲਾਂ ਤੇ ਹੁੰਦੀਆਂ, ਪਾਤਸ਼ਾਹੀ ਦਾਅਵਾ ਕਰਨਾ ਕਿੱਦਾਂ ਆ, ਲੈਣਾ ਕਿੱਦਾਂ ਆ, ਇਹਦੇ ਤੇ ਸਵਾਲ ਕਰਿਆ ਕਰੋ ਵਿਦਵਾਨਾਂ ਨੂੰ। ਕਿਹੜੇ ਪਾਤਸ਼ਾਹੀ ਦਾਅਵੇ ਦੀ ਗੱਲ ਕਰਦੇ ਆ? ਜਦੋਂ ਗੁਰੂ ਨੇ ਕੀਤਾ ਸੀ, ਗੁਰੂ ਨੇ ਜੰਗਾਂ ਕੀਤੀਆਂ, ਅਕਾਲ ਤਖਤ ਦੀ ਸਿਰਜਣਾ ਕੀਤੀ, ਫੌਜਾਂ ਰੱਖੀਆਂ, ਘੋੜੇ ਮੰਗਾਏ, ਸ਼ਸਤਰ ਰੱਖੇ, ਫੇਰ ਪਾਤਸ਼ਾਹੀ ਦਾਅਵਾ ਕੀਤਾ। ਸਟੇਜਾਂ ਤੇ ਲੈਕਚਰ ਕਰਨ ਦੇ ਨਾਲ ਪਾਤਸ਼ਾਹੀ ਦਾਅਵੇ ਜਿਹੜੇ ਆ ਉਹ ਇਦਾਂ ਨਹੀਂ ਹੋਣੇ, ਉਹਦੇ ਲਈ ਐਕਸ਼ਨ ਪਲਾਨ ਚਾਹੀਦਾ। ਇੱਕ ਸਮਾਂ ਸੀ 47 ਦਾ, ਤੁਸੀਂ ਸੋਚਿਆ ਸੀ ਆਜ਼ਾਦੀ ਮਿਲ ਜੂ, ਉਹਨਾਂ ਨੇ ਤੁਹਾਡੀ 1 ਮਿਲੀਅਨ ਤੋਂ ਵੱਡੀ ਮਾਈਗ੍ਰੇਸ਼ਨ ਕਰਵਾ ਦਿੱਤੀ, ਦੁਨੀਆ ਦੀ ਸਭ ਤੋਂ ਵੱਡੀ ਅੱਜ ਵੀ ਮਾਈਗ੍ਰੇਸ਼ਨ ਤੇ ਕਤਲੇਆਮ ਹੋਇਆ। ਉਹਦੀ ਇਨਵੈਸਟੀਗੇਸ਼ਨ ਕਿਹਨੇ ਕਰਨੀ ਸੀ? ਕਿਸੇ ਨੇ ਨਹੀਂ।
ਪੰਜਾਬ ਨੂੰ ਦੋ ਤਿੰਨਾਂ ਹਿੱਸਿਆਂ ਦੇ ਵਿੱਚ ਵੰਡ ਦਿੱਤਾ। ਤੁਸੀਂ ਪੀਸਫੁਲ ਸੰਘਰਸ਼ ਦੀ ਗੱਲ ਕੀਤੀ, ਅਨੰਦਪੁਰ ਦੇ ਮਤੇ ਦੀ ਪੀਸਫੁਲ ਰੈਜ਼ੋਲੂਸ਼ਨ ਦੀ ਗੱਲ ਕੀਤੀ, ਉਹਨਾਂ ਨੇ ਤਖਤ ਢਾ ਦਿੱਤਾ। ਕਈ ਲੋਕ ਕਹਿੰਦੇ ਆ ਇੱਕ ਪੰਜਾਬ ਦੀ ਧਰਤੀ ਤੇ ਹਥਿਆਰਬੰਦ ਸੰਘਰਸ਼ ਲੜਿਆ ਗਿਆ, ਸ਼ਾਇਦ ਅਸੀਂ ਫੇਲ ਹੋ ਗਏ। ਬਿਲਕੁਲ ਫੇਲ ਨਹੀਂ ਹੋਏ। ਹੁਕਮਰਾਨ ਨੇ ਤੁਹਾਡਾ ਅਕਾਲ ਤਖਤ ਢਾਇਆ ਤੇ ਤੁਸੀਂ ਹੁਕਮਰਾਨ ਢਾ ਲਿਆ। ਜੰਗ ਕਿਵੇਂ ਹਾਰੀ? ਜੰਗ ਤਾਂ ਜਿੱਤੀ ਗਈ। ਜਿਹੜੇ ਜਰਨੈਲਾਂ ਨੇ ਟੈਂਕ ਚਾੜੇ, ਤੁਸੀਂ ਉਹ ਜਰਨੈਲ ਢਾ ਲਏ। ਚੀਫ ਮਿਨਿਸਟਰ ਨੇ ਪੰਜਾਬ ਦੇ ਨੌਜਵਾਨ ਪਿੰਡਾਂ ਚੋਂ ਕੱਢ ਕੱਢ ਕੇ ਮੁਕਾ ਦਿੱਤੇ, ਤੁਸੀਂ ਉਹ ਚੀਫ ਮਿਨਿਸਟਰ ਢਾ ਲਿਆ। ਜਿੱਤੀ। ਸਰਕਾਰ ਨੇ ਗੋਲੀਆਂ ਦਾ ਮੀਂਹ ਵਰਾਇਆ ਤੇ ਤੁਸੀਂ ਉਹਨਾਂ ਗੋਲੀਆਂ ਦੇ ਮੀਂਹ ਵਰਦੇ ਦੇ ਵਿੱਚ ਗੋਲੀਆਂ ਦੇ ਨਾਲ ਹੀ ਉਸ ਮੀਂਹ ਦਾ ਜਵਾਬ ਦਿੱਤਾ। ਤੇ ਅੱਜ ਸਮਾਂ ਇੱਕ ਵਾਰ ਫੇਰ ਉੱਥੇ ਆ ਕੇ ਖੜਾ ਹੋ ਗਿਆ। ਅੱਜ ਸਮਾਂ ਹੈ ਪੀਸਫੁਲ referendum ਦੀ ਕੰਪੇਨ ਦਾ। ਉਹਨਾਂ ਨੇ ਤੁਹਾਡੇ ਨੌਜਵਾਨ ਜਿਹੜੇ ਪੀਸਫੁਲ referendum ਦੀ ਗੱਲ ਕਰਦੇ ਸੀ, ਉਹਨਾਂ ਦਾ ਸ਼ਿਕਾਰ ਖੇਡਿਆ ਗਿਆ। ਗੁਰਪਤਵੰਤ ਪੰਨੂ ਨੂੰ ਮਾਰਨ ਦੀ ਗੱਲ ਕੀਤੀ ਗਈ। ਇੱਕ ਸਮਾਂ ਸੀ ਜਦੋਂ ਇਸੇ ਹੀ ਕੈਲਗਰੀ ਦਾ ਨੌਜਵਾਨ ਭਾਈ ਬਲਬੀਰ ਸਿੰਘ ਖਹਿਰਾ ਆਪਣੇ ਸੁੱਖ ਆਰਾਮ ਛੱਡ ਕੇ ਪੰਜਾਬ ਦੀ ਧਰਤੀ ਦੇ ਵਿੱਚ ਤੁਹਾਡੇ ਲਈ ਸ਼ਹੀਦ ਹੋ ਗਿਆ। ਸੋ ਅੱਜ ਕੈਲਗਰੀ ਵਾਲਿਆਂ ਲਈ ਵੀ ਇਹ ਸਵਾਲ ਹੈ। ਅਸੀਂ ਕਹਿੰਦੇ ਨਾ ਸ਼ਹੀਦਾਂ ਨੂੰ ਸ਼ਰਧਾ ਦੇ ਫੁੱਲ ਅਰਪਣ ਕਰਨ ਆਏ ਆ, ਉਹ ਲੈਕਚਰ ਕਰਕੇ ਸ਼ਰਧਾ ਦੇ ਫੁੱਲ ਅਰਪਣ ਨਹੀਂ ਹੁੰਦੇ। ਸ਼ਰਧਾ ਦੇ ਫੁੱਲ ਤਾਂ ਫਿਰ ਸ਼ਹੀਦ ਤੇ ਪਾਏ ਹੋਏ ਪੂਰਨੇ ਤੇ ਚੱਲ ਕੇ ਹੀ ਅਰਪਣ ਹੁੰਦੇ ਆ। ਤੁਹਾਡੇ ਲਈ ਤਾਂ ਅੱਜ ਪੂਰਨਾ ਹੀ ਬੜਾ ਸੌਖਾ, ਤੁਸੀਂ ਤਾਂ ਇੱਕ ਵੋਟ ਪਾਉਣੀ ਆ, ਸਮਾਂ ਸਾਰਣੀ ਕਿੱਥੇ ਪਾਉਣੀ, ਕਿਵੇਂ ਪਾਉਣੀ, ਕਿਹਨੇ ਪਾਉਣੀ, ਉਹ ਪਿੱਛੇ ਲੱਗਿਆ ਹੋਇਆ। ਸੋ ਭਾਈ ਪਰਮਜੀਤ ਸਿੰਘ ਪੰਮਾ ਯੂਕੇ ਤੋਂ, ਉਹਨਾਂ ਦਾ ਵੀ ਤੁਹਾਡੇ ਲਈ ਅੱਜ ਇਹੀ ਸੁਨੇਹਾ। ਹਰਦੀਪ ਸਿੰਘ ਨਿੱਝਰ ਉਹਨਾਂ ਦਾ ਸਾਥੀ ਸੀ, ਉਹਦਾ ਡੁੱਲਿਆ ਖੂਨ ਬਿਰਥਾ ਨਹੀਂ ਜਾਣ ਦੇਣਾ। ਸ਼ਰਧਾਂਜਲੀ ਭੇਟ ਕਰਨੀ ਨਾ ਤੇ referendum ਦੀਆਂ ਇਹ ਪੈਂਦੀਆਂ ਵੋਟਾਂ ਦੇ ਵਿੱਚ ਆਪਣੇ ਸਾਰੇ ਪਰਿਵਾਰ ਲੈ ਕੇ ਪਹੁੰਚ ਜਾਓ, ਸੰਗੀ ਸਾਥੀ ਲੈ ਕੇ ਪਹੁੰਚ ਜਾਓ। ਡਾਊਨਟਾਊਨ ਇੱਕ ਵਾਰੀ ਹਿੱਲ ਜਾਣਾ ਚਾਹੀਦਾ ਕਿ ਵਾਕਿਆ ਹੀ ਸਿੱਖ ਆਪਣੀ ਆਜ਼ਾਦੀ ਦੀ ਗੱਲ ਕਰਨ ਆਏ ਆ ਤੇ ਪੀਸਫੁਲ ਢੰਗ ਨਾਲ ਸੱਭਿਅਕ ਤਰੀਕੇ ਨਾਲ ਕਰ ਰਹੇ ਆ। ਦੱਸ ਦਿਓ ਇੱਕ ਵਾਰੀ ਇੱਥੋਂ ਦੀਆਂ ਸਰਕਾਰਾਂ ਨੂੰ, ਕੰਪੇਨ ਉੱਦਾਂ ਨਹੀਂ ਹੁੰਦੀ। ਹਰਦੀਪ ਸਿੰਘ ਨਿੱਝਰ ਦੀ ਗੱਲ ਅੱਜ ਦੁਨੀਆ ਦੇ ਵਿੱਚ ਉੱਦਾਂ ਨਹੀਂ ਹੁੰਦੀ, ਉਹਦੇ ਲਈ ਕੰਪੇਨ ਕਰਨੀ ਪੈਂਦੀ ਆ, ਕੰਮ ਕਰਨਾ ਪੈਂਦਾ। ਤੂਰ ਸਾਹਿਬ ਉਹਨਾਂ ਨੇ ਦਿਨ ਰਾਤ ਇੱਕ ਕੀਤਾ, SFJ ਦੀ ਟੀਮ ਨੇ ਦਿਨ ਰਾਤ ਇੱਕ ਕੀਤਾ ਪਿਆ। ਕਿਹਦੇ ਲਈ? Khalistan ਇਹਨਾਂ ਨੌਜਵਾਨਾਂ ਨੇ ਜੇਬ ਦੇ ਵਿੱਚ ਪਾ ਕੇ ਆਪਣੇ ਘਰ ਨੂੰ ਤਾਂ ਨਹੀਂ ਲੈ ਕੇ ਜਾਣਾ, ਨਾ ਹੀ ਤੁਹਾਡੇ ਨਾਲ ਕੋਈ ਲੈਕਚਰ ਕਰਦਾ ਲੰਬੇ ਚੌੜੇ। ਗੱਲ ਤਾਂ ਇੱਕੋ ਹੀ ਹੈ, ਵੋਟ ਪਾਓ, ਆਪਣਾ ਕਲੇਮ ਦੁਨੀਆ ਦੇ ਵਿੱਚ ਲਾ ਕੇ ਲੈ ਕੇ ਜਾਓ, ਤਾਂ ਕਿ ਉਹ ਪਾਤਸ਼ਾਹੀ ਦਾਅਵੇ ਦੀ ਗੱਲ ਇਸ ਤਰੀਕੇ ਨਾਲ ਰੱਖੀ ਜਾਵੇ, ਨਾ ਕਿ ਲੈਕਚਰਾਂ ਦੇ ਨਾਲ। ਸੋ ਇੰਨੀਆਂ ਕੁ ਬੇਨਤੀਆਂ, ਕੱਲ੍ਹ ਨੂੰ ਤੁਸੀਂ ਸਾਰਿਆਂ ਨੇ ਵੋਟਾਂ ਪਾ ਕੇ ਉਹਨਾਂ ਸ਼ਹੀਦਾਂ ਨੂੰ ਆਪਣੀ ਸ਼ਰਧਾਂਜਲੀ ਜ਼ਰੂਰ ਭੇਟ ਕਰਨੀ ਹੈ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।
ਖਾਲਿਸਤਾਨ
ਸੋ ਲਗਭਗ ਸੰਗਤ ਜੀ, ਤੁਹਾਨੂੰ ਸਾਰਿਆਂ ਨੂੰ ਪ੍ਰੋਸੈਸ ਦਾ ਪਤਾ ਹੈ, 18 ਸਾਲ ਤੋਂ ਉੱਪਰ ਦਾ ਹਰ ਇੱਕ ਸਿੱਖ ਵੋਟ ਕਰ ਸਕਦਾ ਹੈ। ਕੰਮ ਕਰਨਾ ਪੈਣਾ ਹੈ। ਤੁਸੀਂ ਅੱਜ ਆਪਣੇ ਭੈਣਾਂ ਭਰਾਵਾਂ ਰਿਸ਼ਤੇਦਾਰਾਂ ਨੂੰ ਤਿਆਰ ਕਰਨਾ ਹੈ ਕਿ ਸਵੇਰੇ 9 ਵਜੇ ਆਪਾਂ ਅਰਦਾਸ ਦੇ ਵਿੱਚ ਸ਼ਾਮਲ ਹੋਣਾ ਹੈ ਤੇ ਵੋਟ ਪਾਉਣੀ ਹੈ।